ਲੁਧਿਆਣੇ ਦਾ ਵੱਡਾ ਸ਼ਾਇਰ ਸਾਹਿਰ ਲੁਧਿਆਣਵੀ, ਉਹ ਕਹਿੰਦੇ ਨੇ, "आदमी को चाहिए कि वक्त से डर कर रहे, आदमी को चाहिए कि वो वक्त से डर कर रहे, कौन जाने किस घड़ी में वक्त का बदले मिज़ाज।" ਇਹ ਮੈਂ ਕਿਉਂ ਕਹਿ ਰਿਹਾ? ਇਹ ਮੈਂ ਕਹਿ ਰਿਹਾ ਕਿ ਇੱਕ ਉਹ ਸ਼ਖਸ ਜਿਹੜਾ ਕਿਸੇ ਸਮੇਂ ਪੰਜਾਬ ਦਾ ਵੱਡਾ ਪਾਵਰਫੁਲ ਬੰਦਾ ਹੁੰਦਾ ਸੀ। ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਪੁਲਿਸ ਬੜੀ ਪਾਵਰਫੁਲ ਹੁੰਦੀ ਸੀ, ਜਦੋਂ ਜਿਹਦਾ ਦਿਲ ਕਰਦਾ ਸੀ ਜਿਸ ਨੂੰ ਮਾਰ ਕੇ ਐਨਕਾਊਂਟਰ ਦਿਖਾ ਦਿੱਤਾ ਜਾਂਦਾ ਸੀ। ਉਹਨਾਂ ਦਿਨਾਂ ਦੇ ਵਿੱਚ ਇੱਕ ਬਹੁਤ ਪਾਵਰਫੁਲ ਬੰਦਾ ਜਿਹੜਾ ਬਾਅਦ ਚ ਜਾ ਕੇ 2002 ਦੇ ਵਿੱਚ DGP Punjab ਬਣਦਾ ਹੈ, MS Bhullar, Mahal Singh Bhullar. ਉਹ ਮਹਿਲ ਸਿੰਘ ਭੁੱਲਰ।